Hello guys, welcome to my new vlog. ਹੁਣ ਬੈਠੇ ਆਂ ਅੰਕਲ ਦੀ ਦੁਕਾਨ ਤੇ। ਅੰਕਲ ਵੱਲ ਬਣ ਗਈ ਪਾਰਟੀ। ਅੰਕਲ ਨੇ ਲੈ ਆਂਦਾ ਕੂਲਰ।
ਇੱਧਰ ਹੀ ਕੂਲਰ।
ਤੇ ਇੰਦਰ ਵੇਖਣਾ ਸਪੈਸੀਫਿਕੇਸ਼ਨ ਇਹਦੇ, ਕੀ ਸਪੈਸੀਫਿਕੇਸ਼ਨ?
ਸਪੈਸੀਫਿਕੇਸ਼ਨ।
ਹਾਂ, ਸਪੈਸੀਫਿਕੇਸ਼ਨ ਜੋ ਵੀ ਹੁੰਦਾ। ਬੇਬੇ, ਇਹਦੇ ਫੋਲਡਰ ਫਾਲਡਰ ਵੇਖਣ ਡਿਆ ਕਿੱਦਾਂ ਚੱਲਣਾ, ਕੀ ਹਿਸਾਬ ਕਿਤਾਬ ਆ, ਪੂਰੀ ਅੰਗਰੇਜ਼ੀ ਦੇ ਵਿੱਚ ਰੰਨ ਕਰਨਗੇ।
ਸਪੈਸੀਫਿਕੇਸ਼ਨ।
ਤੇ ਅੱਜ ਜਾਂਦੇ ਆਂ ਪੀਰ ਨਿਗਾਹੇ, ਇਹ ਤੁਰਨਾ ਮਸਾ ਲੇਟ ਈ ਏ, ਪਰ ਪੀਰ ਨਿਗਾਹੇ ਜਾਂਦੇ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਪੀਰ ਨਿਗਾਹੇ ਜੀ ਦੇ। ਤੇ ਅਸੀਂ ਕਿਹਾ ਚਲੋ ਰੱਖੜੀਆਂ ਆਈਆਂ ਨਾ, ਰੱਖੜੀਆਂ ਦਾ ਕਰਕੇ ਪੀਰ ਨਿਗਾਹੇ ਜਾਣਾ।
2 ਸਾਲ ਦੀ ਗਾਰੰਟੀ, ਨਾਲ 24 ਮਹੀਨੇ।
ਅੰਕਲ, ਵਧਾਈਆਂ ਹੋਣ ਤੈਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ।
ਹੁਣ ਲਵਾਂਗੇ ਅੰਕਲ ਕੋਲ ਪਾਰਟੀ।
ਹਾਂ, ਪਾਰਟੀ, ਫੁੱਲ ਫੁੱਲ ਪਾਰਟੀ।
ਹਾਂ, ਪਾਰਟੀ ਲਵਾਂਗੇ ਹੁਣ ਪੀਰ ਨਿਗਾਹੇ ਆ ਕੇ, ਕਿਉਂਕਿ ਹੁਣ ਪੀਰ ਨਿਗਾਹੇ ਚੱਲ ਜਾਣਾ ਅਸੀਂ ਸ਼ਾਮ ਨੂੰ, ਭਲਕੇ ਵੀ ਉੱਥੇ, ਭਲਕੇ ਸ਼ਾਮਾਂ ਨੂੰ ਸ਼ਾਇਦ ਅਸੀਂ ਆਈਏ।
24 ਮਹੀਨੇ, 24 ਮੰਥ ਦੀ ਵਾਰੰਟੀ।
ਹੁਣ ਖਲੋਤੇ ਆਂ ਘਰੇ ਤੇ ਘਰੇ ਖਲੋਤੇ ਮੈਂ ਵੇਖਣ ਡਿਆ ਵਾਂ ਚੀਕੂਆਂ ਦਾ ਬੂਟਾ। ਮੈਂ ਵੀ ਲਾਇਆ, ਮੈਂ ਠੰਡ ਜਿਹੀ ਦੇ ਵਿੱਚ ਲਾਇਆ ਸੀ। ਹੁਣ ਆਹ ਨਵੇਂ ਪੱਤੇ ਆ ਸਾਰੇ ਕੱਢੇ ਨੇ ਆਵੇ ਚੀਕੂ ਨੇ। ਇੰਨੀ ਵੱਡਾ ਹੋਊਗਾ, ਲੱਗਿਆ ਕਰੂਗਾ, ਖਾਇਆ ਕਰਾਂਗੇ। ਇਹ ਬੂਟੇ ਬਾਟੇ ਲਾਉਣ ਦਾ ਮੈਨੂੰ ਸ਼ੁਰੂ ਤੋਂ ਬੜਾ ਸ਼ੌਂਕ ਹੈਗਾ, ਬੂਟੇ ਲਾਉਣ ਦਾ, ਫੁੱਲ ਵਗੈਰਾ ਲਾਉਣ ਦਾ, ਗਮਲੇ ਗੁਮਲੇ ਲਾਉਣ ਦਾ। ਤੇ ਮੇਰਾ ਇਰਾਦਾ ਲਿਆਉਣ ਦਾ, ਹੋਰ ਗਮਲੇ ਲਿਆਵਾਂ, ਫੁੱਲ ਲਿਆਵਾਂ, ਲਾਊਂਗਾ। ਲਿਆ ਰੇਤ ਰੂਤ ਚੁੱਕਣ ਵਾਲੀ ਨਾ ਸਾਰੀ ਸਾਡੀ। ਰੇਤ ਚੁੱਕ ਕੇ ਉੱਥੇ ਮਿੱਟੀ ਪਾਉਣੀ ਪਹਿਲਾਂ ਅਸੀਂ, ਔਰ ਸਾਰੀ ਮਿੱਟੀ ਪਾ ਕੇ ਤੇ ਅੱਜ ਜਿੰਨੀ ਰੇਤ ਸਾਰੀ ਚੁੱਕ ਕੇ ਉੱਥੇ ਕਰਨੀ ਆ। ਇਹ ਸਾਰੀ ਰੇਤ ਚੁੱਕ ਚੁੱਕ ਕੇ ਉੱਥੇ ਕਰਕੇ ਤੇ ਫੇਰ ਇੱਥੇ ਮਿੱਟੀ ਪਾਉਣੀ ਆ। ਇੱਧਰ ਅਸੀਂ ਬਾਥਰੂਮ ਬਣਾਉਣੇ ਆ। ਬਾਥਰੂਮ ਬਣਵਾ ਕੇ ਇੱਥੋਂ ਪੌੜੀ ਚੜ੍ਹਨੀ ਆ। ਜਿਹੜਾ ਅਮਰੂਦਾਂ ਦਾ ਬੂਟਾ ਹੁਣ ਤੁਹਾਨੂੰ ਦਿਖਣ ਡਿਆ ਵਾ, ਇਹ ਤੁਹਾਨੂੰ ਕੁਛ ਦਿਨਾਂ ਤੱਕ ਜਾਂ ਮਹੀਨੇ ਤੱਕ ਆਹ ਬੂਟਾ ਨਹੀਂ ਦਿਖੂਗਾ। ਇਹ ਬੂਟਾ ਪੁੱਟ ਦੇਣਾ, ਇੱਥੋਂ ਪੌੜੀ ਚੜ੍ਹ ਜਾਣੀ ਸਾਰੀ, ਉੱਥੇ ਬਾਥਰੂਮ ਬਣ ਜਾਣੇ ਸਾਡੇ। ਤੇ ਆਹ ਸਾਰੀ ਰੇਤ ਚੁੱਕ ਕੇ ਉਧਰ ਰੇਤ ਕੁਛ ਲੱਗ ਜਾਣੀ, ਪਹਿਲੀ ਵਾਰ ਖਤਮ ਹੀ ਸ਼ਾਇਦ ਹੋ ਜੇ। ਤੇ ਬਾਕੀ ਔਰ ਸਾਰਾ ਸੁੱਟ ਕੇ ਰੇਤ ਪਰੇ ਕਰ ਦੇਣੀ ਵਿਹੜੇ 'ਚ, ਇਹ ਸਾਹਮਣੇ ਵਧੀਆ ਕਰ ਦੇਣਾ ਵਾ। ਆਹ ਧਰੇਕ ਦਿਖਣ ਡਈ ਏ, ਮੇਰਾ ਇਰਾਦਾ ਧਰੇਕ ਵੀ ਪੁੱਟ ਦੇਣੀ ਏ। ਆਹ ਧਰੇਕ ਆ, ਇਹ ਧਰੇਕ ਵੀ ਰਾਹ ਦੇ ਵਿੱਚ ਆਉਂਦੀ ਸਾਹਮਣੇ, ਇਦਾਂ ਕਰਕੇ ਇਹ ਵੀ ਪੁੱਟ ਦੇਣੀ। ਤੇ ਵਿਹੜਾ ਜਿਹੜਾ ਖੁੱਲ੍ਹਾ ਖੁੱਲ੍ਹਾ ਲੱਗੇ, ਮਤਲਬ ਵੀ ਯਾਰਾ ਉਜਾੜ ਜਿਹਾ ਬੱਝਾ ਜਿਵੇਂ ਹੁੰਦਾ ਨਾ, ਉਹ ਚੀਜ਼ ਨਾ ਰਹੇ, ਮੈਨੂੰ ਆਪ ਨੂੰ ਬੜਾ ਔਡ ਜਿਹਾ ਲੱਗਦਾ ਵਾ। ਬਸ ਮਿੱਟੀ ਵੇਖਣਾ ਵੀ ਮਿੱਟੀ ਹੁਣ ਮਾੜੀ ਜਿਹੀ ਜਦੋਂ ਵਾਢੀਆਂ ਵੂਢੀਆਂ ਪੈਂਦੀਆਂ ਵਾ ਜਾਂ ਫਸਲ ਪੱਕਦੀ ਜਦੋਂ ਕੱਟੀ ਗਈ, ਉਦੋਂ ਸਸਤੀ ਹੁੰਦੀ ਮਿੱਟੀ। ਹੁਣ ਮਿੱਟੀ ਮੰਨ ਲਓ ਵੀ ਇੱਕ ਟਰਾਲੀ ਦੇ, ਦੋ ਟਰਾਲੀਆਂ ਦੇ ਭਾਅ 'ਚ ਇੱਕ ਟਰਾਲੀ ਦੇਣ ਡਏ ਆ। ਇਹਦਾ ਕਰਕੇ ਫੇਰ ਅਸੀਂ ਰੁਕੇ ਆਂ ਹਲੇ। ਤੇ ਆਹ ਖਲਾਰਾ ਜਿਹੜਾ ਪਿਆ ਸਾਰਾ ਚੁੱਕਣ ਵਾਲਾ ਸਾਡਾ ਜਿੰਨਾ ਵੀ ਆ, ਮਿਹਨਤ ਤੇ ਲੱਗਣੀ, ਪਹਿਲੇ ਮਿੱਟੀ ਸੁੱਟਣ ਲੱਗਿਆ ਤੇ ਫੇਰ ਰੇਤ ਚੁੱਕਣ ਲੱਗਿਆ। ਤੇ ਚਲੋ ਬਾਹਰ ਜਾ ਕੇ ਵੇਖਨੇ ਬਾਹਰ ਦਾ ਕੀ ਮਾਹੌਲ ਚਾਲ ਆ। ਸੋ ਗਾਇਸ, ਹੁਣ ਤਿਆਰ ਤੇ ਹੋ ਗਏ ਆ, ਤਿਆਰ ਮਤਲਬ ਵੀ ਕੱਪੜੇ ਤੇ ਆਪਣੇ ਉਹੀ ਹੁੰਦੇ ਆ, ਤੇ ਤਿਆਰ ਹੋ ਗਏ ਆ। ਤੇ ਹੁਣ ਜਾ ਕੇ ਵੇਖਨੇ ਮਾਹੌਲ ਚਾਲ ਵੀ ਕਦੋਂ ਤੁਰਦੇ ਗੱਡੀ ਲੈ ਕੇ, ਕਦੋਂ ਆਈ ਗੱਡੀ ਜਾਂ ਨਹੀਂ ਆਈ, ਵੇਖਨੇ ਜਾ ਕੇ। ਤੇ ਜਦੋਂ ਤੁਰਨਗੇ ਤੇ ਉਦੋਂ ਫੇਰ ਤੁਰਾਂਗੇ ਨਾਲ ਹੀ ਜਾ ਕੇ ਤੇ ਵੇਖੀਏ ਮਾਹੌਲ ਚਾਲ ਵੀ ਹੋਏ ਤਿਆਰ ਤੇ ਸਾਰੇ ਰੈਡੀ ਹੋ ਗਏ ਕਿ ਨਹੀਂ ਹੋ ਗਏ। ਤੇ ਮਿਲਦੇ ਤੁਹਾਨੂੰ ਉਹਨਾਂ ਦੇ ਘਰੇ ਜਾ ਕੇ ਬਾਬਾ ਜੀ ਦੇ।
ਨਾਲ ਹੀ ਹੁੰਦਾ ਬੰਦਾ। ਨਹੀਂ, ਉਹ ਘਰ ਦੀ ਵਾਲਾ ਜਿਹੜਾ ਪਾਈ ਜਾਂਦੀ ਆ।
ਸੋ ਗਾਇਸ, ਚਲੋ ਹੁਣ ਚੱਲਦੇ ਆ ਪੀਰ ਨਗਾਏ ਦੇ, ਤਿਆਰ ਤੇ ਹੋ ਗਏ ਆ। ਜਾਊ ਮੇਰੇ ਨਾਲ ਗੋਪੀ, ਨਾਲ ਇਹ ਵੀ ਬੱਚਾ ਆਪਣਾ ਹੀ ਆ ਜੀ।
ਉਹਦੀ ਘਰ ਦੇ ਅੰਦਰ ਰੌਲਾ ਪਾਉਂਦੀ ਆ।
ਇੰਦਰ ਤੇ ਡੈਡੀ ਨਾਲ ਮਗਰ ਆਉਣ ਡੇ, ਪਰ ਡੈਡੀ ਨੇ ਨਹੀਂ ਜਾਣਾ, ਇੰਦਰ ਨੇ ਜਾਣਾ ਇਕੱਲੇ ਨੇ ਆਪਣੇ ਨਾਲ। ਕਰਾਉਣੇ ਤੁਹਾਨੂੰ ਦਰਸ਼ਨ ਜਾ ਕੇ। ਆ ਦਰਸ਼ਨ ਮੇਲੇ ਕਰਾਉਣੇ ਜਾ ਕੇ ਤੁਹਾਨੂੰ। ਬਾਕੀ ਵਿਖਾਉਣਾ ਤੇ ਕੀ ਆ, ਹਨੇਰਾ ਹੋਇਆ, ਦੇਣਾ ਵਾ, ਸੰਗਤ ਸਾਰੀ ਬਾਹਰ ਬੈਠੀ ਹੈ। ਕੋਈ ਚੱਲਦੇ, ਕੱਲ੍ਹ ਸੁਬਾਹ ਹੀ ਵਿਖਾਵਾਂਗੇ ਤੁਹਾਨੂੰ ਸਾਰਾ ਮਹਾਰਾਜ ਦਰਬਾਰ ਹੈ ਵਗੈਰਾ, ਇੱਥੇ ਦਾ ਵਿਊ ਸਾਰਾ ਲੋਕੇਸ਼ਨ ਦਾ। पहुंच तो गए, लेकिन यहाँ बारिश बहुत हो रही है। ਆ ਤਾਂ ਗਏ, ਪਰ ਬਾਰਿਸ਼ ਬਹੁਤ ਹੋਣ ਡਈ ਇੱਥੇ, ਮੀਂਹ ਪੈਣ ਡਿਆ ਪੂਰਾ ਫੁੱਲ। ਹੇ ਸੋ ਹੈਲੋ ਗਾਇਸ, ਅਸੀਂ ਤੁਹਾਨੂੰ ਦੱਸਿਆ ਕੱਲ੍ਹ ਆਏ ਹਾਂ ਪੀਰ ਨਗਾਹੇ। ਪੀਰ ਨਗਾਹੇ ਤੇ ਰਾਤੀ ਪਹੁੰਚ ਗਏ ਹਾਂ ਤੇ ਕੱਲ੍ਹ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਅੱਜ ਹੀ ਨਵਾਂ ਵਲੌਗ ਸ਼ੁਰੂ ਕਰਾਂਗੇ। ਤੇ ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਜੇ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇ, ਲਾਈਕ ਕਰਿਓ, ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ। ਆਓ ਚਾਹ ਪੀ ਲਓ।